ਸਤਿ ਸ਼੍ਰੀ ਅਕਾਲ ਦੋਸਤੋ, ਮੈਂ Brar Palwinder. ਅੱਜ ਆਪਾਂ ਤੁਹਾਡੇ ਨਾਲ ਇਸ ਵੀਡੀਓ ਵਿੱਚ ਗੱਲ ਕਰਾਂਗੇ ਕਿ ਜਿਹੜੀ ਸਰਕਾਰ ਵੱਲੋਂ ਨਵੀਂ ਟਰੈਕਟਰਾਂ ਦੇ ਸਬਸਿਡੀ ਵਾਲੀ ਜਿਹੜੀ ਸਕੀਮ ਲਾਗੂ ਕੀਤੀ ਗਈ ਹੈ, ਤਾਂ ਉਹਦਾ ਆਪਾਂ ਕਿਵੇਂ ਫਾਇਦਾ ਲੈ ਸਕਦੇ ਹਾਂ ਤੇ ਕਿਵੇਂ ਉਹਦੀ ਜਿਹੜੀ ਆਪਾਂ ਸਬਸਿਡੀ ਲੈ ਸਕਦੇ ਹਾਂ। ਤਾਂ ਅੱਜ ਆਪਾਂ ਸਾਰੀ ਜਾਣਕਾਰੀ ਤੁਹਾਨੂੰ ਇਸ ਵੀਡੀਓ ਵਿੱਚ ਤੁਹਾਡੇ ਨਾਲ ਸਾਂਝੀ ਕਰਾਂਗੇ। ਕਿਰਪਾ ਕਰਕੇ ਚੱਲਦੀ ਹੋਈ ਵੀਡੀਓ ਨੂੰ ਜ਼ਰੂਰ ਸ਼ੇਅਰ ਕਰ ਦਿਓ ਤਾਂ ਕਿ ਜਿਹੜੇ ਹੋਰ ਕਿਸੇ ਜ਼ਿਮੀਂਦਾਰ ਭਰਾ ਦਾ ਜਿਹੜਾ ਵੀ ਫਾਇਦਾ ਹੋ ਸਕੇ ਤੇ ਉਹ ਵੀ ਇਸ ਸਬਸਿਡੀ ਵਾਲੀ ਸਕੀਮ ਦਾ ਜਿਹੜਾ ਫਾਇਦਾ ਲੈ ਸਕਣ। ਤੇ ਕਿਸਾਨ ਭਰਾ ਜਿਹੜਾ ਮੰਨ ਲਾ ਸਬਸਿਡੀ ਲੈਣ ਦੇ ਚੱਕਰਾਂ 'ਚ ਕਈ ਵਾਰ ਨਾ ਪ੍ਰਾਈਵੇਟ ਬੈਂਕਾਂ ਤੋਂ ਲੋਨ ਕਰਾ ਲੈਂਦੇ ਆ, ਤਾਂ ਉੱਥੇ ਫਿਰ ਉਹ ਠੱਗੇ ਜਾਂਦੇ ਆ, ਕਿਉਂਕਿ ਪ੍ਰਾਈਵੇਟ ਬੈਂਕਾਂ ਵਾਲੇ ਫਿਰ ਉਹਨਾਂ ਨੂੰ ਉਹਨਾਂ ਸਕੀਮਾਂ 'ਚ ਹੀ ਉਲਝਾਈ ਰੱਖਦੇ ਆ ਤੇ ਆਪਾਂ ਨੂੰ ਉਹਨਾਂ ਸਕੀਮਾਂ ਦਾ ਹੀ ਨਹੀਂ ਪਤਾ ਲੱਗਦਾ ਵੀ ਇਹ ਸਕੀਮ ਹੈ ਕਿਹੜੇ ਤਰੀਕੇ ਦੀ, ਠੀਕ ਹੈ। ਤਾਂ ਸਭ ਤੋਂ ਪਹਿਲਾਂ ਮੈਂ ਜਿਹੜੀ ਇਹਨਾਂ ਦੀ ਜਿਹੜੀ ਸਕੀਮ ਆਈ ਹੈ, ਇਹ scheme N A I double F, ਠੀਕ ਹੈ। ਇਹ ਜਿਹੜਾ ਤੁਸੀਂ ਭਰ ਕੇ ਜਿਹੜਾ ਗੂਗਲ 'ਤੇ ਸਰਚ ਕਰਕੇ ਤੁਸੀਂ ਦੇਖ ਸਕਦੇ ਹੋ, ਇਹਦੇ 'ਤੇ ਤੁਹਾਨੂੰ ਜਿਹੜੀ ਸਾਰੀ ਜਾਣਕਾਰੀ ਮਿਲ ਜੂਗੀ ਜਿਹੜੀ ਆਪਾਂ ਨੂੰ ਟਰੈਕਟਰਾਂ ਦੇ ਸਬਸਿਡੀ ਵਾਲੀ ਸਕੀਮ ਵਾਲੀ, ਠੀਕ ਹੈ ਜੀ। ਤੇ ਬਾਕੀ ਜਦੋਂ ਤੁਸੀਂ ਇਹਨੂੰ ਗੂਗਲ 'ਤੇ ਭਰ ਕੇ ਸਰਚ ਕਰੋਗੇ ਤਾਂ ਇਹਦੇ 'ਤੇ ਜਿਹੜੀਆਂ ਸਰਕਾਰੀ ਬੈਂਕਾਂ ਜਿਹੜੀਆਂ ਆਪਾਂ ਨੂੰ ਟਰੈਕਟਰ ਦੀ ਟਰੈਕਟਰ 'ਤੇ ਲੋਨ ਦੇ ਰਹੀਆਂ, ਠੀਕ ਹੈ, ਤਾਂ ਉਹਨਾਂ ਦੀ ਜਿਹੜੀ ਲਿਸਟ ਖੋਲ੍ਹੀ, ਜਿਵੇਂ ਪੰਜਾਬ ਨੈਸ਼ਨਲ ਬੈਂਕ ਹੋ ਗਈ, ਠੀਕ ਹੈ, ਅਤੇ ਜਿਹੜੀਆਂ ਗੌਰਮੈਂਟ ਜਿਹੜੀਆਂ ਜਿਹੜੀਆਂ ਸਰਕਾਰੀ ਬੈਂਕਾਂ ਉਹਨਾਂ ਦੀਆਂ ਸਾਰਿਆਂ ਦੀ ਲਿਸਟ ਤੁਹਾਡੇ ਸਾਹਮਣੇ ਆ ਜਾਊਗੀ। ਤਾਂ ਉਹਨਾਂ ਨੇ ਨਾ ਤੁਹਾਨੂੰ ਇਹਨਾਂ ਬੈਂਕਾਂ ਨੇ ਜਿਹੜੀਆਂ ਨੇ ਲੋਨ ਦੇਣਾ ਜਿਹੜਾ ਟਰੈਕਟਰਾਂ ਵਾਲੀ ਸਕੀਮ 'ਤੇ, ਠੀਕ ਹੈ ਜੀ। ਤਾਂ ਅਤੇ ਇਹਨੇ ਬੈਂਕਾਂ ਦਾ ਜਿਹੜਾ ਲੋਨ ਮਿਲੂਗਾ ਆਪਾਂ ਨੂੰ ਸੱਤ ਪਰਸੈਂਟ ਦੇ ਹਿਸਾਬ ਨਾਲ ਮਿਲੂਗਾ, ਠੀਕ ਹੈ। ਜਿਵੇਂ ਆਪਾਂ ਆਪਣੀਆਂ ਲਿਮਟਾਂ ਦਾ ਲੋਨ ਬਣਾਉਂਦੇ ਆ। ਇੱਕ ਇੱਕ ਗੱਲ ਦਾ ਖਾਸ ਧਿਆਨ ਰੱਖੋ ਵੀ ਆਪਾਂ ਨੂੰ ਏਜੰਸੀ ਵਾਲਿਆਂ ਨੇ ਸਬਸਿਡੀ ਨਹੀਂ ਦੇਣੀ, ਆਪਾਂ ਨੇ ਜਿਹੜੀ ਸਬਸਿਡੀ ਦੇਣੀ ਆ ਉਹ ਬੈਂਕ ਵਾਲਿਆਂ ਨੇ ਦੇਣੀ ਆ, ਠੀਕ ਹੈ ਜੀ। ਅਤੇ ਜਦੋਂ ਆਪਾਂ ਲੋਨ ਵਾਲਾ ਪ੍ਰੋਸੈਸ ਪੂਰਾ ਹੋ ਗਿਆ ਤਾਂ ਬੈਂਕਾਂ ਵਾਲਿਆਂ ਨੇ ਜਿਹੜੇ ਆਪਾਂ ਨੂੰ ਸਬਸਿਡੀ ਤਿੰਨ ਪਰਸੈਂਟ ਦੇਣੀ ਆ, ਠੀਕ ਹੈ ਜੀ। ਅਤੇ ਚਾਰ ਪਰਸੈਂਟ ਵਿਆਜ ਰਹਿ ਜਾਊਗਾ ਜਿਹੜਾ ਲੱਖ ਰੁਪਏ ਦੇ ਹਿਸਾਬ ਨਾਲ ਜਿਹੜਾ ਆਪਾਂ ਨੂੰ ਇੱਕ ਸਾਲ ਦਾ ਪਊਗਾ। ਤਾਂ ਇਹਦੇ ਹਿਸਾਬ ਨਾਲ ਟਰੈਕਟਰ ਆਪਾਂ ਨੂੰ ਬਹੁਤ ਵਧੀਆ ਸਸਤੇ ਭਾਅ 'ਚ ਮਿਲ ਜੂਗਾ। ਤਾਂ ਬਾਕੀ ਕਿਸੇ ਵੀ ਪ੍ਰਾਈਵੇਟ ਬੈਂਕ ਦੇ ਚੱਕਰਾਂ 'ਚ ਨਾ ਪਿਓ। ਬਾਕੀ ਇੱਕ ਹੋਰ ਵਧੀਆ ਗੱਲ ਆ, ਤੁਸੀਂ ਟਰੈਕਟਰ ਦੇ ਨਾਲ ਤਿੰਨ ਹੋਰ ਜਿਹੜੇ ਸੰਦਾਂ ਦੀ ਜਿਹੜੀ ਤੁਹਾਨੂੰ ਇੱਥੇ ਸਬਸਿਡੀ, ਮੰਨ ਲਓ ਤੁਹਾਨੂੰ ਤਿੰਨ ਹੋਰ ਜਿਹੜੇ ਸੰਦ ਆਪਣੇ ਸਬਸਿਡੀ ਜਿਹੜੀ ਉਹਨਾਂ 'ਤੇ ਲੈ ਸਕਦੇ ਹੋ, ਤਿੰਨ ਹੋਰ ਸੰਦਾਂ 'ਤੇ, ਟਰੈਕਟਰ ਦੇ ਨਾਲ ਨਾਲ ਤਿੰਨ ਜਿਹੜੇ ਹੋਰ ਸੰਦ ਆ ਤੁਹਾਨੂੰ ਉਹਨਾਂ 'ਤੇ ਵੀ ਇੱਕ ਸਬਸਿਡੀ ਮਿਲ ਜੂਗੀ। ਤਾਂ ਬਾਕੀ ਕਿਸੇ ਵੀ ਹੋਰ ਤਰ੍ਹਾਂ ਦੀ ਜਿਹੜੀ ਜੇਕਰ ਤੁਸੀਂ ਜਾਣਕਾਰੀ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਕਿਸੇ ਵੀ ਜਿਹੜੇ ਆਪਣੇ ਨਜ਼ਦੀਕ ਦੇ ਸਰਕਾਰੀ ਬੈਂਕ 'ਚ ਜਾ ਕੇ ਇਸ ਸਬਸਿਡੀ ਵਾਲੀ ਸਕੀਮ ਬਾਰੇ ਸਰਕਾਰੀ ਅਧਿਕਾਰੀ ਤੋਂ ਤੁਸੀਂ ਹੋਰ ਵਧੀਆ ਜਾਣਕਾਰੀ ਲੈ ਸਕਦੇ ਹੋ। ਕਿਰਪਾ ਕਰਕੇ ਵੀਡੀਓ ਵਿੱਚ ਦਿੱਤੀ ਹੋਈ ਜਾਣਕਾਰੀ ਜਾਣਕਾਰੀ ਜੇਕਰ ਤੁਹਾਨੂੰ ਚੰਗੀ ਲੱਗੀ ਤਾਂ ਵੀਡੀਓ ਅੱਗੇ ਸ਼ੂਟ ਸ਼ੇਅਰ ਕਰ ਦਿਓ। ਧੰਨਵਾਦ ਜੀ।